ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕਾਂਗਰਸ ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ। ਕਾਂਗਰਸ ਪਾਰਟੀ ਦੇ ਵਿੱਚ ਉੱਠੀ ਵੱਡੀ ਬਗਾਵਤ, ਅੱਜ ਇੱਕ ਵੱਡੇ ਆਗੂ ਦੀ ਹੋਵੇਗੀ ਛੁੱਟੀ। ਕਾਂਗਰਸ ਪਾਰਟੀ ਦੀ ਹਾਈ ਕਮਾਂਡ ਵੱਡਾ ਫੈਸਲਾ ਲੈਣ ਜਾ ਰਹੀ ਹੈ, ਕਿਉਂਕਿ ਪਾਰਟੀ ਤਿੰਨਾਂ ਥੰਮ੍ਹਾਂ ਦੇ ਸਿਰ ਉੱਤੇ ਖੜ੍ਹੀ ਹੈ। ਉਹਨਾਂ ਵੱਲੋਂ ਸਾਰੀ ਗੇਮ ਘੁਮਾਈ ਜਾ ਰਹੀ ਹੈ। ਉਹਨਾਂ ਤਿੰਨਾਂ ਵੱਲੋਂ ਵੱਡੇ ਤੋਂ ਵੱਡੇ ਫੈਸਲੇ ਵੀ ਬਦਲ ਦਿੱਤੇ ਜਾਂਦੇ ਨੇ। ਸ਼ਿਕਾਇਤਾਂ ਪੁੱਜ ਚੁੱਕੀਆਂ ਨੇ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਕੋਲ। ਅੱਜ ਰਾਹੁਲ ਗਾਂਧੀ ਵੱਲੋਂ ਮੀਟਿੰਗ ਲਈ ਜਾ ਰਹੀ ਹੈ ਇਹਨਾਂ ਵੱਡੇ ਆਗੂਆਂ ਦੇ ਨਾਲ। ਪਹਿਲਾਂ 1 ਟੂ 1, ਉਸ ਤੋਂ ਬਾਅਦ ਇਹਨਾਂ ਸਾਰਿਆਂ ਆਗੂਆਂ ਨੂੰ ਇਕੱਠਾ ਕਰਕੇ ਅੱਜ ਇੱਕ ਵੱਡੇ ਆਗੂ ਦੀ ਛੁੱਟੀ ਕੀਤੀ ਜਾਵੇਗੀ, ਕਿਉਂਕਿ ਜਿਹੜੀ ਰਿਸਪੌਂਸਿਬਿਲਟੀ ਉਸ ਨੂੰ ਦਿੱਤੀ ਗਈ ਸੀ, ਉਸ ਉੱਤੇ ਉਹ ਖਰੇ ਉਤਰੇ ਨਹੀਂ। ਉਹ ਸਿਰਫ ਤਿੰਨ ਲੋਕਾਂ ਦੀ ਗੱਲ ਸੁਣਦੇ ਨੇ, ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਅਤੇ ਸੁਖਜਿੰਦਰ ਸਿੰਘ ਰੰਧਾਵਾ। ਇਹਨਾਂ ਤਿੰਨਾਂ ਵੱਡੇ ਆਗੂਆਂ ਤੋਂ ਇਲਾਵਾ ਹੋਰ ਕਿਸੇ ਦੀ ਗੱਲ ਨਹੀਂ ਸੁਣੀ ਜਾਂਦੀ, ਕਿਉਂਕਿ ਜੇਕਰ ਇਹ ਕਹਿ ਦਿੰਦੇ ਨੇ ਤਾਂ ਈਵਨ ਦੋ ਕਮਲਜੀਤ ਕੜਵੱਲ ਨੂੰ ਫਿਰ ਦੁਬਾਰਾ ਪਾਰਟੀ ਦੇ ਵਿੱਚੋਂ ਮੁਅੱਤਲ ਕਰ ਦਿੱਤਾ ਗਿਆ, ਕਰਨ ਵੜਿੰਗ ਨੂੰ ਫਿਰ ਦੁਬਾਰਾ ਪਾਰਟੀ ਦੇ ਵਿੱਚ ਮੁਅੱਤਲ ਕਰ ਦਿੱਤਾ ਗਿਆ ਤੇ ਭਾਈ ਰਾਜਾ ਵੜਿੰਗ ਨੇ ਗੋਂਗਲੂਆਂ ਨੂੰ ਮਿੱਟੀ ਲਾਈ, ਪ੍ਰਤਾਪ ਸਿੰਘ ਬਾਜਵਾ ਨੇ ਇੱਕ ਦਿਨ ਪ੍ਰਚਾਰ ਕੀਤਾ ਭਾਰਤ ਭੂਸ਼ਣ ਆਸ਼ੂ ਦੇ ਹੱਕ ਵਿੱਚ ਤੇ ਸੁਖਜਿੰਦਰ ਸਿੰਘ ਰੰਧਾਵਾ ਗਏ ਹੀ ਨਹੀਂ। ਯਾਨੀ ਕਿ ਤਿੰਨਾਂ ਦੇ ਹੱਥ ਵਿੱਚ ਕਾਂਗਰਸ ਪਾਰਟੀ ਦੀ ਗੇਮ ਹੈ। ਹਾਲਾਂਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ ਵੱਡੇ ਪੱਧਰ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਅਤੇ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਵੱਲੋਂ ਰੈਲੀਆਂ ਕੱਢੀਆਂ ਜਾ ਰਹੀਆਂ ਨੇ। ਹਰ ਹਲਕੇ ਦੇ ਵਿੱਚ ਸੰਵਿਧਾਨ ਬਚਾਓ ਰੈਲੀ ਦੇ ਨਾਮ ਤੇ ਜਿਹੜੀਆਂ ਰੈਲੀਆਂ ਕੱਢੀਆਂ ਜਾ ਰਹੀਆਂ ਨੇ, ਉਸ ਦਾ ਰਿਸਪੌਂਸ ਵੀ ਮਿਲ ਰਿਹਾ ਹੈ। ਲੇਕਿਨ ਉਹ ਨਾ ਹੋਵੇ ਗੱਲ ਕਾਂਗਰਸ ਪਾਰਟੀ ਨੂੰ ਪਤਾ ਲੱਗ ਗਿਆ ਹਰਿਆਣੇ ਵਾਲੀ। ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਜਦੋਂ ਹੋ ਰਹੀਆਂ ਸੀ, ਜਿੱਤਦੇ ਜਿੱਤਦੇ ਕਾਂਗਰਸ ਪਾਰਟੀ ਦੇ ਉਮੀਦਵਾਰ ਬੁਰੀ ਤਰ੍ਹਾਂ ਹਾਰੇ। ਹਾਲਾਂਕਿ ਲੋਕ ਕਹਿੰਦੇ ਸੀ ਕਿ ਭਾਰਤੀ ਜਨਤਾ ਪਾਰਟੀ ਬੁਰੀ ਤਰ੍ਹਾਂ ਹਾਰੇਗੀ ਤੇ ਕਾਂਗਰਸ ਪਾਰਟੀ ਵੱਡੇ ਪੱਧਰ ਤੇ ਜਿੱਤੇਗੀ, ਕਿਉਂਕਿ ਰਾਹੁਲ ਗਾਂਧੀ ਤੋਂ ਲੈ ਕੇ ਜਿੰਨੇ ਵੀ ਕਾਂਗਰਸ ਪਾਰਟੀ ਦੇ ਵੱਡੇ ਆਗੂ ਨੇ, ਉਹਨਾਂ ਪੂਰਾ ਤਾਮ ਝਾਮ ਚੁੱਕਿਆ। ਲੇਕਿਨ ਇੱਧਰ 2027 ਦਾ ਸਮਾਂ ਹਾਲੇ ਬਹੁਤ ਦੂਰ ਹੈ, ਚਾਹੇ ਉਹਨੂੰ ਆਪਾਂ ਸਿਰ ਤੇ ਮੰਨ ਲਈਏ, ਲੇਕਿਨ ਇਹਨਾਂ ਦੇ ਆਪਸੀ ਟਕਰਾਅ, ਇਹਨਾਂ ਦੇ ਆਪਸੀ ਮਤਭੇਦ, ਇਹਨਾਂ ਦਾ ਆਪਸੀ ਕਾਟੋ ਕਲੇਸ਼ ਇਸ ਗੱਲ ਦਾ ਸੰਦੇਸ਼ ਦਿੰਦਾ ਹੈ ਕਿ ਦੋਹਾਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਇਹ ਆਗੂ ਕਿਤੇ ਹੋਰ ਪਾਰਟੀਆਂ ਦੇ ਵਿੱਚ ਚਲੇ ਨਾ ਜਾਣ। ਇਸ ਕਰਕੇ ਹਾਈ ਕਮਾਂਡ ਨੂੰ ਸਪੈਸ਼ਲ ਸ਼ਿਕਾਇਤ ਕੀਤੀ ਗਈ ਹੈ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਰਾਜਾ ਵੜਿੰਗ ਨੂੰ ਲੈ ਕੇ। ਕਿਸ ਦੀ? ਭੂਪੇਸ਼ ਬਘੇਲ ਦੀ, ਕਿਉਂਕਿ ਭੂਪੇਸ਼ ਬਘੇਲ ਜਿਹੜੇ ਪੰਜਾਬ ਦੇ ਇੰਚਾਰਜ ਬਣੇ ਨੇ, ਉਹ ਸਿਰਫ ਇਹਨਾਂ ਤਿੰਨਾਂ ਤੋਂ ਇਲਾਵਾ ਕਿਤੇ ਕਦਮ ਵੀ ਨਹੀਂ ਪੁੱਟਦੇ। ਇਹਨਾਂ ਦੀ ਗੱਲ ਨੂੰ ਉਹ ਪ੍ਰਾਇਓਰਟੀ ਸਮਝਦੇ ਨੇ।
ਬਾਕੀ ਸਾਰਿਆਂ ਨੂੰ ਜਿਹੜਾ ਹੈ ਉਹ ਇਨਫੀਰੀਅਰ ਸਮਝਦੇ ਨੇ, ਯਾਨੀ ਕਿ ਇਹਨਾਂ ਦੀਆਂ ਗੱਲਾਂ ਉੱਤੇ ਗੌਰ ਕਰ ਲਿਆ ਜਾਂਦਾ ਹੈ। ਦੂਸਰੇ ਪਾਸੇ ਭੂਪੇਸ਼ ਬਘੇਲ ਕੋਲ ਹੁਣ ਸਮਾਂ ਹੀ ਨਹੀਂ ਕਿ ਉਹ ਐਜ਼ ਏ ਪੰਜਾਬ ਦੇ ਇੰਚਾਰਜ ਰਹਿਣ, ਕਿਉਂਕਿ ਉਹਨਾਂ ਦੇ ਚੈਤਨਿਆ ਬਘੇਲ ਤੇ ਈਡੀ ਦਾ ਸ਼ਿਕੰਜਾ ਹੈ। ਈਡੀ ਵੱਲੋਂ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ। ਉਸ ਮਾਮਲੇ ਵਿੱਚ ਭੂਪੇਸ਼ ਬਘੇਲ ਨੂੰ ਵੀ ਹੁਣ ਵਾਰ-ਵਾਰ ਕਦੇ ਜੇਲ੍ਹ ਜਾਣਾ ਪਵੇਗਾ ਮੁਲਾਕਾਤ ਕਰਨ ਵਾਸਤੇ, ਕਦੇ ਈਡੀ ਦੇ ਦਫ਼ਤਰ, ਕਦੇ ਉਸ ਨੂੰ ਜਿਹੜਾ ਹੈ ਕੋਰਟ ਦੇ ਵਿੱਚ ਜਾਣਾ ਪਵੇਗਾ। ਇਸ ਕਰਕੇ ਹੁਣ ਬਹੁਤਾ ਸਮਾਂ ਪੰਜਾਬ ਨੂੰ ਨਹੀਂ ਦੇ ਸਕਣਗੇ। ਦੂਸਰੇ ਪਾਸੇ ਜਿੰਨੇ ਵੀ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਅਤੇ ਸੁਖਜਿੰਦਰ ਸਿੰਘ ਰੰਧਾਵਾ ਤੋਂ ਅਲੱਗ ਜਿਹੜੇ ਆਗੂ ਨੇ, ਜਿਹੜੇ ਪੰਜ ਛੇ ਧੜੇ ਨੇ, ਉਹਨਾਂ ਨੇ ਸ਼ਿਕਾਇਤ ਕੀਤੀ ਹੈ ਰਾਹੁਲ ਗਾਂਧੀ ਨੂੰ ਕਿ ਭੂਪੇਸ਼ ਬਘੇਲ ਸਾਡੀ ਸੁਣਦੇ ਨਹੀਂ। ਇਸ ਕਰਕੇ ਸੂਤਰਾਂ ਦੇ ਹਵਾਲੇ ਤੋਂ ਜਿਹੜੀਆਂ ਖਬਰਾਂ ਆ ਰਹੀਆਂ ਨੇ, ਭੂਪੇਸ਼ ਬਘੇਲ ਦੀ ਥਾਂ ਤੇ ਪੰਜਾਬ ਦਾ ਕੋਈ ਨਵਾਂ ਇੰਚਾਰਜ ਲਗਾਇਆ ਜਾਵੇਗਾ ਤਾਂ ਕਿ ਉਹ ਸਾਰੇ ਧੜਿਆਂ ਦੀ ਗੱਲ ਸੁਣੇ, ਸਾਰੇ ਧੜਿਆਂ ਨੂੰ ਇੱਕ ਕਰੇ, ਸਾਰਿਆਂ ਧੜਿਆਂ ਨੂੰ ਇੱਕ ਸਟੇਜ ਉੱਤੇ ਇਕੱਠਾ ਕਰੇ, ਕਿਉਂਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜੇਕਰ ਸਰਕਾਰ ਬਣਾਉਣੀ ਹੈ ਤਾਂ ਇਹ ਧੜੇਬੰਦੀ ਨੂੰ ਖਤਮ ਕਰਕੇ ਇੱਕ ਧੜਾ ਬਣਾ ਕੇ ਤੇ ਇਹ ਜਿਹੜਾ ਇਹ ਮੋਰਚਾ ਫਤਿਹ ਕਰਨਾ ਪਵੇਗਾ। ਧੰਨਵਾਦ।